ਓਕੇ ਬਾਈ।
90 ਰੁਪਏ। ਇਹ ਦੇਖੋ, 2 in 1, 3 in 1 straightener.
Okay ਬਾਈ।
150 ਰੁਪਏ ਦਾ।
ਉਹ ਕਿੰਨੇ ਦਾ ਵੈਸੇ?
ਬਾਜ਼ਾਰੋਂ 30,000 ਰੁਪਏ ਦਾ ਲੈਣਾ। ਇਹ ਦੇਖੋ, ਇਹ ਮਸਾਜਰ ਆ ਗਿਆ।
ਹਾਂ।
90 ਰੁਪਏ ਦਾ ਮਸਾਜਰ ਹੈ।
ਵੈਸੇ ਕਿੰਨੇ ਦਾ ਇਹ?
ਬਾਜ਼ਾਰ ਦੀ 500 ਰੁਪਏ ਦਾ ਲੈਣਾ।
ਓ।
ਆ ਫੇਸ਼ੀਅਲ ਗਨ ਆ ਗਈ ਹੈ।
ਹਾਂ ਬਾਈ।
ਫੇਸ਼ੀਅਲ ਗਨ ਤੇ MRP ਹੈਗੀ ਹੈ 1000 MRP ਹੈ।
ਓਕੇ।
ਤੁਹਾਨੂੰ ਕਿੰਨੇ ਦੀ ਪੈਣੀ? 500 ਰੁਪਏ ਦੀ। ਆ ਹੇਅਰ ਰਿਮੂਵਰ ਕਰੀਮ ਆ ਗਈ।
ਹਾਂਜੀ।
ਹੇਅਰ ਰਿਮੂਵਰ ਕਰੀਮ ਹੈ, ਵੂਮੈਨ ਹੈ, ਮੈਨ ਹੈ, ਦੋਨੇ ਆ ਗਈਆਂ।
ਓਕੇ ਬਾਈ।
ਤੇ ਇਹਦੀ MRP check ਕਰੋ, 450 ਰੁਪਏ MRP ਹੈ।
ਓਕੇ ਬਾਈ।
ਫਰੈਸ਼ ਰੇਟ ਦਾ ਮਾਲ ਹੈ, ਤੁਹਾਨੂੰ ਪੈਣੀ 150 ਰੁਪਏ ਦੀ।
ਸਿਰਫ?
ਸਿਰਫ 150 ਰੁਪਏ ਦੀ, 450 ਵਾਲੀ।
ਓਕੇ ਬਾਈ।
ਹੇਅਰ ਰਿਮੂਵਰ ਕਰੀਮ।
ਠੀਕ ਆ।
Hair remover spray.
Okay okay.
Facial ਆ ਗਿਆ, ਅਰਬਨ ਸਮਾਈਲ।
ਓਕੇ ਬਾਈ।
ਅਰਬਨ ਮੈਕ ਦੇ ਫੇਸ਼ੀਅਲ ਆ ਗਏ ਆ, ਸ਼ਾਈਨਰ ਫੇਸ਼ੀਅਲ ਆ ਗਏ, ਫੁੱਲ HD ਹੋਣਗੇ।
ਓਕੇ ਬਾਈ।
250 ਰੁਪਏ MRP, 105 ਰੁਪਏ ਦਾ ਪੀਸ ਹੈ।
ਹਾਂਜੀ।
ਆ ਦੇਖੋ, ਟ੍ਰਿਮਰ ਆ ਗਏ।
ਹਾਂਜੀ।
ਕਿੰਨੇ ਦਾ ਪੈਣਾ? 150 ਰੁਪਏ ਦਾ।
ਦੋਨੇ ਹੀ?
ਇੱਕ ਪੀਸ।
ਨਹੀਂ, ਉਹਦਾ ਸੀ ਦੋਨੇ ਹੀ, ਦੋਨੇ?
ਦੋਨੇ 150-150 ਰੁਪਏ।
ਕਿੰਨੇ ਕਿੰਨੇ ਦੇ ਪੈਸੇ ਇਹ?
ਬਾਜ਼ਾਰੋਂ 500-600 ਰੁਪਏ ਦਾ ਮਿਲੇਗਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜ੍ਹੇ ਹਾਂ ਲੁਧਿਆਣੇ ਫੀਲਡਗੰਜ ਤੇ ਅੱਜ ਤੁਹਾਨੂੰ ਦਿਖਾਉਂਦੇ ਹਾਂ ਕੌਸਮੈਟਿਕ ਦਾ ਹੋਰ ਸਮਾਨ। ਕਾਫੀ ਸਮਾਨ ਬਾਈ ਕੋਲ ਨਵਾਂ ਆਇਆ ਹੋਇਆ ਤੇ ਕੰਪਨੀ ਦਾ ਸਮਾਨ ਹੋਊ ਤੇ ਰੇਟ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ। ਵੀਡੀਓ ਨਾਲ ਬਣੇ ਰਹੋ ਅੱਜ ਜੀ।
ਫਲੈਟ ਕੋਮ ਆ ਗਿਆ।
ਓਕੇ ਬਾਈ।
ਫਲੈਟ ਕੋਮ ਤੇ MRP check ਕਰੋ, 220 ਰੁਪਏ।
ਹਾਂਜੀ।
ਫਰੈਸ਼ ਰੇਟ ਦਾ ਮਾਲ ਹੈ।
ਹਾਂਜੀ।
ਤੁਹਾਨੂੰ ਕਿੰਨੇ ਦਾ ਪੈਣਾ? 60 ਰੁਪਏ ਦਾ।
ਓਕੇ, 220 ਵਾਲਾ ਹੈ।
60 ਰੁਪਏ ਦਾ ਫਲੈਟ ਕੋਮ 220 ਵਾਲਾ।
ਓਕੇ ਬਾਈ।
ਕਰੋ ਕਮਾਈ ਰੱਜ ਕੇ। ਆ ਪਾਊਡਰ ਪਫ ਆ ਗਿਆ।
ਚੱਕ ਦੋ ਫਿਰ।
ਪਾਊਡਰ ਪਫ ਤੁਹਾਨੂੰ ਪੈਣਾ 25 ਰੁਪਏ ਦਾ।
ਵੈਸੇ ਕਿੰਨੇ ਦਾ?
ਬਾਜ਼ਾਰੋਂ 100 ਰੁਪਏ ਦਾ ਮਿਲੇਗਾ।
ਓਕੇ ਬਾਈ।
25 ਰੁਪਏ। ਆ ਹੇਅਰ ਰਿਮੂਵਰ ਕਰੀਮ ਆ ਗਈ।
ਹਾਂਜੀ।
ਹੇਅਰ ਰਿਮੂਵਰ ਕਰੀਮ ਹੈ, ਵੂਮੈਨ ਹੈ, ਮੈਨ ਹੈ, ਦੋਨੇ ਆ ਗਈਆਂ।
ਓਕੇ ਬਾਈ।
ਤੇ ਇਹਦੀ MRP check ਕਰੋ, 450 ਰੁਪਏ MRP ਹੈ।
ਓਕੇ ਬਾਈ।
ਫਰੈਸ਼ ਰੇਟ ਦਾ ਮਾਲ ਹੈ, ਤੁਹਾਨੂੰ ਪੈਣੀ 150 ਰੁਪਏ ਦੀ।
ਸਿਰਫ?
ਸਿਰਫ 150 ਰੁਪਏ ਦੀ, 450 ਵਾਲੀ।
ਓਕੇ ਬਾਈ।
Hair remover cream.
ਠੀਕ ਆ ਬਾਈ।
Hair remover spray.
Okay okay.
ਇਹ ਦੇਖੋ, ਆ ਫੇਸ਼ੀਅਲ ਗਨ ਆ ਗਈ ਹੈ।
ਹਾਂ ਬਾਈ।
ਫੇਸ਼ੀਅਲ ਗਨ ਤੇ MRP ਹੈਗੀ ਹੈ 1000 MRP ਹੈ।
ਓਕੇ।
ਤੁਹਾਨੂੰ ਕਿੰਨੇ ਦੀ ਪੈਣੀ? 500 ਰੁਪਏ ਦੀ।
ਬੱਲੇ।
ਹੈ ਗੱਲਬਾਤ? ਨਾਲੇ ਵੱਡੀ ਹੈ, ਛੋਟੀ ਨਹੀਂ, ਵੱਡੀ ਚੀਜ਼ ਦਵਾਂਗੇ ਤੁਹਾਨੂੰ।
ਪੂਰੀ ਹੈ। ਠੀਕ ਆ।
ਲਿਆਓ ਸ਼ੇਰ, ਹੋਰ ਦਿਖਾਓ, ਹੋਰ ਆਈਟਮਾਂ ਮਸਾਜਰ ਦੇ ਦੇ।
ਨਵੀਂ ਨਵੀਂ ਨਵੀਆਂ ਨਵੀਆਂ ਕੱਢ ਲੈ ਆਈਟਮਾਂ।
ਇਹ ਦੇਖੋ, ਇਹ ਮਸਾਜਰ ਆ ਗਿਆ।
ਹਾਂ।
90 ਰੁਪਏ ਦਾ ਮਸਾਜਰ ਹੈ।
ਵੈਸੇ ਕਿੰਨੇ ਦਾ ਇਹ?
ਬਾਜ਼ਾਰ ਦੀ 500 ਰੁਪਏ ਦਾ ਲੈਣਾ।
ਓਕੇ ਬਾਈ।
90 ਰੁਪਏ। ਇਹ ਦੇਖੋ, 2 in 1, 3 in 1 straightener.
Okay ਬਾਈ।
150 ਰੁਪਏ ਦਾ।
ਉਹ ਕਿੰਨੇ ਦਾ ਵੈਸੇ?
ਬਾਜ਼ਾਰੋਂ 30,000 ਰੁਪਏ ਦਾ ਲੈਣਾ।
ਓਕੇ।
ਤੁਹਾਨੂੰ ਸਿਰਫ 150 ਰੁਪਏ।
ਓਕੇ ਬਾਈ।
ਇਹ ਚੈੱਕ ਕਰੋ, ਇਹ ਫੇਸ਼ੀਅਲ ਆ ਗਿਆ।
ਅਰਬਨ ਸਮਾਈਲ।
ਓਕੇ ਬਾਈ।
ਅਰਬਨ ਮੈਕ ਦੇ ਫੇਸ਼ੀਅਲ ਆ ਗਏ ਆ, ਸ਼ਾਈਨਰ ਫੇਸ਼ੀਅਲ ਆ ਗਏ, ਫੁੱਲ HD ਹੋਣਗੇ।
ਓਕੇ ਬਾਈ।
250 ਰੁਪਏ MRP, 105 ਰੁਪਏ ਦਾ ਪੀਸ ਹੈ।
ਠੀਕ ਆ ਵੀਰੇ।
250 ਰੁਪਏ MRP, 105 ਰੁਪਏ।
ਓਕੇ।
105 ਰੁਪਏ 'ਚ ਇੱਕ ਫੇਸ਼ੀਅਲ ਤੇ ਤੁਹਾਨੂੰ ਕਿੰਨੇ ਹੋਣੇ ਆ? ਇੱਕ ਪੂਰਾ ਫੇਸ਼ੀਅਲ ਕਿੱਟ ਹੈ। ਪੰਜ ਫੇਸ਼ੀਅਲ ਹੋ ਜਾਣਗੇ। 20 ਰੁਪਏ ਦਾ ਫੇਸ਼ੀਅਲ ਪੈ ਗਿਆ ਤੁਹਾਨੂੰ।
ਠੀਕ ਆ ਬਾਈ। ਹਾਂਜੀ।
ਆ ਦੇਖੋ, ਟ੍ਰਿਮਰ ਆ ਗਏ।
ਹਾਂਜੀ।
ਕਿੰਨੇ ਦਾ ਪੈਣਾ? 150 ਰੁਪਏ ਦਾ।
ਦੋਨੇ ਹੀ?
ਇੱਕ ਪੀਸ।
ਨਹੀਂ, ਉਹਦਾ ਸੀ ਦੋਨੇ ਹੀ, ਦੋਨੇ?
ਦੋਨੇ 150-150 ਰੁਪਏ।
ਕਿੰਨੇ ਕਿੰਨੇ ਦੇ ਪੈਸੇ ਇਹ?
ਬਾਜ਼ਾਰੋਂ 500-600 ਰੁਪਏ ਦਾ ਮਿਲੇਗਾ।
ਓਕੇ ਬਾਈ।
ਤੁਹਾਨੂੰ ਸਿਰਫ 150।
ਓਕੇ ਬਾਈ।
150 ਰੁਪਏ ਦਾ ਟ੍ਰਿਮਰ। ਲਿਆਓ, ਇਹ ਕਰੀਮ ਜਾਰ, ਪਾਊਡਰ ਜਾਰ ਆ ਗਏ ਆ 90 90 ਰੁਪਏ।
ਓਕੇ।
90 ਰੁਪਏ ਦੇ ਤੁਹਾਨੂੰ ਪੈਣੇ ਆ 24 ਪੀਸ।
ਪੈਸੇ ਵੈਸੇ ਮਹਿੰਗੇ ਨੇ।
ਹਾਂ, ਬਾਜ਼ਾਰੋਂ 130 40 ਰੁਪਏ ਪੈਂਦਾ। ਇਹ ਦੇਖੋ, ਐਨਜੀਓ ਸਪਾ।
ਹਾਂ ਬਾਈ।
100 ਰੁਪਏ ਦੀ।
MMRP ਇਹਦੇ ਕਿੰਨੀ ਹੈ?
MRP ਇੱਥੇ ਹੈਗੀ ਹੈ 500 ਰੁਪਏ।
ਓਕੇ ਬਾਈ।
ਇਹ ਦੇਖੋ, ਇਹ ਕੋਰੀਅਨ ਫੇਸ਼ੀਅਲ ਆ ਗਏ।
ਹਾਂ ਬਾਈ।
ਕੋਰੀਅਨ ਫੇਸ਼ੀਅਲ ਤੁਹਾਨੂੰ ਕਿੰਨੇ ਦਾ ਮਿਲੇਗਾ? 100 ਰੁਪਏ ਦਾ।
ਵੈਸੇ ਕਿੰਨੇ ਦਾ?
ਬਾਜ਼ਾਰੋਂ ਚੈੱਕ ਕਰੋ, ਤੁਹਾਨੂੰ 250 ਰੁਪਏ ਦਾ ਮਿਲੇਗਾ।
ਓਕੇ ਬਾਈ।
ਫਰੈਸ਼ ਰੇਟ ਦਾ ਮਾਲ ਹੈ। ਕੋਰੀਅਨ ਫੇਸ਼ੀਅਲ ਕਿੰਨੇ ਦਾ ਪੈਣਾ? 100 ਰੁਪਏ ਦਾ।
ਓਕੇ ਬਾਈ।